ਇਸੇ ਲਈ ਕਹਿੰਦੇ ਨੇ ਕਿ ਪਿੰਡਾਂ ਵਾਲਿਆਂ ਦਾ ਜਿਗਰਾ ਕੁਝ ਹੋਰ ਹੀ ਹੁੰਦਾ ਹੈ। ਜੇਕਰ ਇਹ ਪਿੰਡਾਂ ਵਾਲੇ ਮੁੰਡੇ ਨਾ ਆਉਂਦੇ ਤੇ ਸ਼ਾਇਦ ਪੂਰਾ ਦਾ ਪੂਰਾ ਟੱਬਰ ਖਤਮ ਹੋ ਜਾਣਾ ਸੀ। ਜਾਂ ਦੱਸ ਦਈਏ ਕਿ ਇਨਸਾਨੀਅਤ ਅੱਜ ਵੀ ਜਿੰਦਾ ਹੈ। ਇੱਕ ਪੂਰਾ ਪਰਿਵਾਰ ਡੁੱਬ ਰਿਹਾ ਸੀ, ਪੂਰਾ ਪਰਿਵਾਰ ਮੌਤ ਦੇ ਮੂੰਹ ਦੇ ਵਿੱਚ ਸੀ ਕਿ ਅਚਾਨਕ ਇਹ ਨੌਜਵਾਨ ਦੇਖਦੇ ਨੇ ਅਤੇ ਦੌੜ ਕੇ ਆਉਂਦੇ ਨੇ। ਆਲਾ ਦੁਆਲਾ ਵੀ ਨਹੀਂ ਦੇਖਦੇ ਕਿ ਆਖਿਰਕਾਰ ਇਹਨਾਂ ਦੀ ਜ਼ਿੰਦਗੀ ਖਤਮ ਹੋ ਸਕਦੀ ਹੈ, ਇਹਨਾਂ ਦਾ ਨੁਕਸਾਨ ਹੋ ਸਕਦਾ ਹੈ। ਇਹ ਸਿਰਫ ਔਰ ਸਿਰਫ ਜਿਹੜਾ ਹੈ ਉਹਨਾਂ ਲੋਕਾਂ ਨੂੰ ਬਚਾਉਣ ਦੀ ਜਿੱਦ ਦੇ ਵਿੱਚ ਅੜ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਮਦਦ ਕਰਦੇ ਨੇ। ਦੱਸ ਦਈਏ ਕਿ ਕਾਰ ਦੇ ਵਿੱਚ ਦੋ ਮਾਸੂਮ ਬੱਚਿਆਂ ਸਮੇਤ ਜਿਹੜਾ ਹੈ ਪਤੀ ਪਤਨੀ ਮੌਜੂਦ ਸੀ ਅਤੇ ਸਾਰਿਆਂ ਨੂੰ ਸੁਰੱਖਿਅਤ ਜਿਹੜਾ ਹੈ ਇਹ ਨੌਜਵਾਨਾਂ ਨੇ ਕੱਢ ਦਿੱਤਾ ਹੈ। ਇਨਸਾਨੀਅਤ ਅੱਜ ਵੀ ਜਿੰਦਾ ਹੈ। ਹਰਿਆਣਾ ਦੇ ਸਿਰਸਾ ਦੇ ਵਿੱਚ ਪਿੰਡਾਂ ਵਾਲਿਆਂ ਨੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਨਹਿਰ ਦੇ ਵਿੱਚ ਡੁੱਬਦੀ ਕਾਰ ਦੇ ਵਿੱਚੋਂ ਦੋ ਮਾਸੂਮ ਬੱਚਿਆਂ ਨੂੰ ਸੁਰੱਖਿਅਤ ਬਾਹਰ ਜਿਹੜਾ ਹੈ ਉਹ ਕੱਢ ਦਿੱਤਾ ਹੈ। ਇਹ ਰੀਅਲ ਲਾਈਫ ਹੀਰੋ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਅਤੇ ਇਹਨਾਂ ਦੇ ਜਜ਼ਬੇ ਨੂੰ ਸਲਾਮ ਕਰਨਾ ਬਣਦਾ ਹੈ, ਇਹਨਾਂ ਦੀ ਵੀਡੀਓਜ਼ ਨੂੰ ਸ਼ੇਅਰ ਕਰਨਾ ਬਣਦਾ ਹੈ। ਅਸੀਂ ਉਹਨਾਂ ਨੌਜਵਾਨਾਂ ਨੂੰ ਸ਼ੇਅਰ ਕਰਦੇ ਹਾਂ ਜੋ ਨਸ਼ੇ ਕਰਦੇ ਨੇ, ਜੋ ਲੁੱਟਾਂ ਖੋਹਾਂ ਕਰਦੇ ਨੇ, ਜੋ ਕਿਸੇ ਦਾ ਕਤਲ ਕਰਦੇ ਨੇ, ਅਸੀਂ ਉਹਨਾਂ ਨੂੰ ਸ਼ੇਅਰ ਕਰਦੇ ਹਾਂ। ਪਰ ਮੈਨੂੰ ਲੱਗਦਾ ਹੈ ਕਿ ਸਾਨੂੰ ਜਿਹੜਾ ਹੈ ਇਹਨਾਂ ਲੋਕਾਂ ਨੂੰ ਵੀ ਸ਼ੇਅਰ ਕਰਨਾ ਚਾਹੀਦਾ ਹੈ ਜੋ ਅਸਲ ਦੇ ਵਿੱਚ ਆਪਣੇ ਮਾਪਿਆਂ ਦੇ ਸੰਸਕਾਰਾਂ ਨੂੰ ਇਸ ਤਰੀਕੇ ਦੇ ਨਾਲ ਦਿਖਾਉਂਦੇ ਨੇ, ਜਜ਼ਬੇ ਨੂੰ ਦਿਖਾਉਂਦੇ ਨੇ, ਹੌਸਲੇ ਨੂੰ ਦਿਖਾਉਂਦੇ ਨੇ, ਕਿਉਂਕਿ ਬਹੁਤ ਵਾਰ ਲੋਕਾਂ ਨੂੰ ਸਿਰਫ ਔਰ ਸਿਰਫ ਆਪਣੀ ਜਾਨ ਦੀ ਪਈ ਹੁੰਦੀ ਹੈ, ਉਹਨਾਂ ਦਾ ਕੋਈ ਨੁਕਸਾਨ ਨਾ ਹੋ ਜਾਵੇ। ਤੁਹਾਨੂੰ ਉਹ ਖਬਰ ਯਾਦ ਹੋਏਗੀ ਨੋਇਡਾ ਵਾਲੀ, ਜਿਸ ਦੇ ਵਿੱਚ ਜਿਹੜਾ ਹੈ ਇੱਕ ਨੌਜਵਾਨ ਗੱਡੀ ਦੇ ਵਿੱਚ ਉੱਤੇ ਬੈਠਾ ਰਿਹਾ ਨਹਿਰ ਦੇ ਵਿੱਚ ਤਾਂ ਕਿ ਉਸ ਨੂੰ ਕੋਈ ਬਚਾ ਲਵੇ, ਪਰ ਉੱਥੇ ਪੁਲਿਸ ਮੌਜੂਦ ਸੀ, ਹਰ ਕੋਈ ਮੌਜੂਦ ਸੀ, ਪਰ ਉਸ ਨੂੰ ਕੋਈ ਵੀ ਬਚਾ ਨਹੀਂ ਸਕਿਆ ਸੀ। ਸੌਫਟਵੇਅਰ ਇੰਜੀਨੀਅਰ ਮੁੰਡਾ ਸੀ, ਜਿਸ ਤੋਂ ਬਾਅਦ ਇੱਕ ਡਿਲੀਵਰੀ ਬੁਆਏ ਨੇ ਛਾਲ ਮਾਰਿਆ ਸੀ, ਪਰ ਉਦੋਂ ਤੱਕ ਬਹੁਤ ਲੇਟ ਹੋ ਗਿਆ ਸੀ ਤੇ ਉਹ ਬੱਚੇ ਦੀ ਮੌਤ ਹੋ ਗਈ ਸੀ। ਪਰ ਇੱਥੇ ਵੇਖੋ, ਪਿੰਡ ਦੇ ਵਿੱਚ ਜਦੋਂ ਗੱਡੀ ਡੁੱਬੀ ਹੈ ਤੇ ਪਿੰਡਾਂ ਵਾਲਿਆਂ ਨੇ ਜਿਹੜਾ ਹੈ ਉਹ ਮਦਦ ਦੇ ਲਈ ਤਾਂਤਾ ਲਗਾ ਦਿੱਤਾ ਹੈ। ਇੱਕ ਦੂਜੇ ਨੂੰ ਇਸ ਕਰਕੇ ਇਹ ਡਾਂਟ ਰਹੇ ਨੇ ਕਿ ਮਦਦ ਆਪਾਂ ਜ਼ਰੂਰੀ ਕਰਨੀ ਹੈ। ਇੱਕ ਦੂਜੇ ਨੂੰ ਇਸ ਕਰਕੇ ਡਾਂਟ ਰਹੇ ਨੇ ਕਿ ਮੈਂ ਮਦਦ ਕਰਨੀ ਹੈ ਤੇ ਮੈਂ ਮਦਦ ਕਰਨੀ ਹੈ। ਕੋਈ ਵੀ ਇੱਥੇ ਤੁਹਾਨੂੰ ਭੱਜਦਾ ਨਜ਼ਰ ਨਹੀਂ ਆਵੇਗਾ। ਕੋਈ ਰੱਸੀ ਲੈ ਕੇ ਆਇਆ ਹੈ, ਕੋਈ ਡਾਂਗ ਲੈ ਕੇ ਆਇਆ ਹੈ, ਕੋਈ ਪਾਣੀ ਦੇ ਵਿੱਚ ਉਤਰਿਆ ਹੈ, ਕੋਈ ਪਾਣੀ ਤੋਂ ਬਾਹਰ ਖੜ ਕੇ ਮਦਦ ਕਰ ਰਿਹਾ ਹੈ। ਮਤਲਬ ਜੋ ਜਿਸ ਤਰੀਕੇ ਦੇ ਨਾਲ ਮਦਦ ਕਰ ਸਕਦਾ ਹੈ, ਉਸ ਤਰੀਕੇ ਨਾਲ ਮਦਦ ਕਰਕੇ ਇਹਨਾਂ ਨੇ ਜ਼ਿੰਦਗੀਆਂ ਜਿਹੜੀਆਂ ਨੇ ਉਹ ਬਚਾ ਦਿੱਤੀਆਂ ਨੇ। ਹਰਿਆਣਾ ਦੀ ਇਹ ਸਿਰਸਾ ਦੀ ਵੀਡੀਓ ਜਿਹੜੀ ਹੈ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਲੋਕ ਸ਼ੇਅਰ ਕਰ ਰਹੇ ਨੇ ਤੇ ਇਸ ਨੂੰ ਸ਼ੇਅਰ ਕਰਨਾ ਵੀ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਅਜਿਹੀਆਂ ਵੀਡੀਓ ਸ਼ੇਅਰ ਨਹੀਂ ਕਰਾਂਗੇ ਤੇ ਅਸੀਂ ਕੀ ਕਰਾਂਗੇ? ਅਜਿਹੇ ਨੌਜਵਾਨਾਂ ਨੂੰ ਦਿਖਾਇਆ ਕਰੋ ਤਾਂ ਕਿ ਇਹਨਾਂ ਦੇ ਜਜ਼ਬੇ ਨੂੰ ਜਿਹੜਾ ਹੈ ਉਹ ਲੋਕ ਜਿਹੜੇ ਨੇ ਉਹ ਇਹਨਾਂ ਨੂੰ ਅਵਾਰਡ ਦੇ ਸਕਣ, ਇਹਨਾਂ ਦਾ ਮਾਣ ਸਨਮਾਨ ਕਰ ਸਕਣ, ਸਰਕਾਰਾਂ ਇਹਨਾਂ ਨੂੰ ਨੌਕਰੀ ਦੇ ਸਕਣ ਜੇਕਰ ਇਹਨਾਂ ਕੋਲ ਨੌਕਰੀ ਨਹੀਂ ਹੈ। ਸੋ ਇਹਨਾਂ ਦੀ ਵੀ ਮਦਦ ਜਿਹੜੀ ਹੈ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੋਵੇ, ਕਿਉਂਕਿ ਕਹਿੰਦੇ ਨੇ ਕਿ ਚੰਗੇ ਕੰਮ ਦਾ ਨਤੀਜਾ ਹਮੇਸ਼ਾ ਚੰਗਾ ਹੁੰਦਾ ਹੈ। ਸੋ ਜੇਕਰ ਇਹ ਚੰਗਾ ਕੰਮ ਕਰ ਰਹੇ ਨੇ ਤੇ ਅਸੀਂ ਵੀ ਸ਼ੇਅਰ ਕਰੀਏ ਤਾਂ ਕਿ ਇਹਨਾਂ ਦੀ ਮਦਦ ਜਿਹੜੀ ਹੈ ਉਹ ਹੋ ਸਕੇ। ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖੋਗੇ, ਇਹਨਾਂ ਨੌਜਵਾਨਾਂ ਦੇ ਹੌਸਲੇ ਨੂੰ 100 ਦੇ ਵਿੱਚੋਂ ਕਿੰਨੇ ਨੰਬਰ ਦਵੋਗੇ, ਜਰੂਰ ਦੱਸਣਾ।